ਸੋ ਕਹੋ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਉਵਸਿ ਫਤਖ ਸੰਦੀ ਨੂਰੇ ਅਰਸਾ ਕੁਰਸਾ ਛੱਟੀਆਂ ਤੁੱਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਾਨਾ ਮਾਦੀ ਸਜਣ ਸੱਚਾ ਪਾਤਿਸਾ ਸਿਰ ਸਾਹ ਦਾਸਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਸੱਜਣ ਸੱਚਾ ਪਾਤਿਸਾ ਹੁ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸ ਹੇਬ ਜੀ ਸਲੋਕ ਮਹੱਲਾ ਚੌਥਾ ਦਿਨ ਸਤ ਗੁਰ ਸੇਵੇ જીય કે বন্দના જીત કર્મ કમાહી દેન સત ગુર સેવે ઠવર ના પાવહી ਮਰ ਜਮਹ ਆਵਹ ਜਾਹੇ ਬੇਨਾ ਸਤ ਗੁਰ ਸੇਵੇ ਜੀਅ ਕੇ ਬੰਦਨ ਜਿਤੇ ਕਰਮ ਕਮਾਹੇ ਬਿਨ ਸਤ ਗੁਰ ਸੇਵੇ ਠਾਵ ਰਤਨਾ ਪਾਵਹੀ ਮਰ ਜੰਮਹ ਆਵਹ ਜਾਹ ਬਿਨ ਸਤ ਗੁਰ ਸੇਵੇ ਫਿਕਾ ਭੁਲਣਾ ਨਾਮ ਨਵਸਮਨੇ ਆਈ ਨਾਨਕ ਬਿਨ ਸਤ ਗੁਰ ਸੇਵੇ ਜਾਮਪੁਰ ਬਧੇ ਮਾਰੀਆ ਮੋਹ ਕਾਲ ਉਠ ਜਾਹੇ ਮਹੱਲਾ ਤੀਜਾ ਇੱਕ ਸਤ ਗੁਰ ਕੀ ਸੇਵਾ ਕਰ ਹੈ ਚਾਕਰ ਹਰ ਨਾਮੇ ਲੱਗਾ ਪਿਆਰ ਨਾਨਕ ਜਨਮ ਸਵਾਰਨ ਆਪਨਾ ਕੋਲ ਕਾ ਕਰਨ ਉਦਾਰ ਪੌੜੇ ਆਪੇ 6 ਸਾਲ ਆਪ ਹੈ ਪਾਧਾ ਆਪੇ 4 ਟੜੇ ਪੜਨ ਕਾਉ ਆਣੇ ਬੁੱਧ ਜ ਸਾਬੇ ਆਪੇ ਇਕ ਥਾ ਆਪੇ ਕਰਿਆਣ ਇਕ ਨਾ ਅੰਦਰ ਮਹਿਲ ਬੁਲਾਏ ਜਾ ਆਪ ਤੇਰਾ ਮਨ ਸੱਚੇ ਜਿਨਾ ਆਪੇ ਗੁਰਮੁਖ ਦੇ ਵੜਿਆਏ ਸੇ ਜਾਨ ਸੱਚੀ ਦਰਗਹ ਜਾਣੇ ਇੱਕ ਮਾ ਅੰਦਰ ਮਹਿਲ ਬੁਲਾਏ ਜਾ ਆਪ ਤੇਰਾ ਨ ਸੱਚੇ ਪਾਣ ਜਿਨਾ ਆਪੇ ਗੁਰਮੁਖ ਦੇ ਵੜ ਆਈ ਸੇ ਜਾਨ ਸੱਚੇ ਦਰਗਹ ਜਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਚੌਥਾ ਬਿਨ ਸਤਿਗੁਰ ਸੇਵੇ ਜੀਉ ਕੇ ਬੰਦਨਾ ਜੀਤੇ ਕਰਮ ਕਮਾਹੇ ਬਿਨ ਸਤਿਗੁਰ ਸੇਵੇ ਪਵਰ ਨਾ ਪਾਵਹੀ ਮਰ ਜੰਮ ਹੈ ਆਵਹ ਜਾਹੇ ਰਾਗ ਬਿਹਾਗੜਾ ਦੀਵਾਰ ਦੀ ਪੌੜੀ 11 ਬੀ ਸਲੋਕਾ ਨਾਲ